ਇਸ ਪਾਵਨ ਸ਼ਬਦ ਦੀ ਰਹਾਉ ਵਾਲੇ ਬੰਦ ਵਿੱਚ ਤੇ ਸਿੰਪਲ ਜਿਹੀ, ਸਿੱਧੀ ਜਿਹੀ, ਸਪਸ਼ਟ ਜਿਹੀ ਗੱਲ ਸਮਝਾ ਰਹੇ। ਮਨ ਰੇ ਸਾਚੀ ਖਸਮ ਰਜ਼ਾਏ, ਕਿ ਸੱਚੀ ਜਿਹੜੀ ਭਗਤੀ ਹੈ, ਬੰਦਗੀ ਹੈ, ਇਬਾਦਤ ਕਰਨੀ ਹੈ, ਉਹ ਹੈ ਪ੍ਰਭੂ ਦੀ ਰਜ਼ਾ ਦੇ ਵਿੱਚ ਚੱਲਣਾ। ਭਾਵ ਜੋ ਪ੍ਰਮਾਤਮਾ ਨੂੰ ਭਾ ਰਿਹਾ, ਉਹਦੀ ਮਰਜ਼ੀ ਦੇ ਮੁਤਾਬਕ ਆਪਣਾ ਜੀਵਨ ਬਸਰ ਕਰਨਾ। ਫਿਰ ਸਤਿਗੁਰੂ ਕਹਿੰਦੇ, ਜਿਨ ਤਨ ਮਨ ਸਾਜ ਸਿੰਗਾਰਿਆ, ਤਿਸ ਸੇਤੀ ਲਿਵ ਲਾਏ। ਉਹਦੀ ਮਰਜ਼ੀ ਮੁਤਾਬਕ ਜੀਵਨ ਬਸਰ ਕਰਨ ਦਾ ਮਤਲਬ ਹੈ, ਜਿਸ ਪਰਮਾਤਮਾ ਨੇ ਜਿੱਦਾਂ ਦਾ ਤਨ ਦੇ ਦਿੱਤਾ, ਜਿੱਦਾਂ ਦਾ ਮਨ ਦੇ ਦਿੱਤਾ, ਇਹਨੂੰ ਸਾਜ ਦਿੱਤਾ, ਸ਼ਿੰਗਾਰ ਦਿੱਤਾ। ਭਾਵ ਪਾਤਸ਼ਾਹ ਜੀ ਨੇ, ਪ੍ਰਮਾਤਮਾ ਨੇ ਇਸ ਤਨ ਮਨ ਅਸਥੂਲ ਸਰੀਰ ਨੂੰ, ਦੇਹ ਨੂੰ ਘੜਨ ਦੇ ਵਿੱਚ ਕੋਈ ਵੀ ਕੋਈ ਛੋਟੀ ਜਿਹੀ ਵੀ ਗੁੰਜਾਇਸ਼ ਜਿਹੜੀ ਹੈ ਉਹ ਬਾਕੀ ਨਹੀਂ ਛੱਡੀ, ਜਿਹੜੀ ਮਨੁੱਖ ਨੂੰ ਪੂਰੀ ਕਰਨੀ ਪਵੇ। ਭਾਵ ਮਨੁੱਖ ਦੀ ਦੇਹੀ ਜਿਹੜੀ ਹੈ, ਇਹ ਆਪਣੇ ਆਪ ਦੇ ਵਿੱਚ ਸੰਪੰਨ ਹੈ, ਪਰਮਾਤਮਾ ਵੱਲੋਂ ਸੰਪੰਨ ਹੈ। ਮਨੁੱਖ ਦਾ ਕਰਮ ਸਿਰਫ ਇਤਨਾ ਕੁ ਹੈ ਕਿ ਉਹ ਇਸ ਦੇਹੀ ਵਿੱਚ ਰਹਿੰਦਿਆਂ ਰਹਿੰਦਿਆਂ ਆਪਣੀ ਸੁਰਤ ਨੂੰ ਸ਼ਬਦ ਦੇ ਨਾਲ ਮੇਲ ਕੇ ਰੱਖੇ, ਆਪਣੀ ਲਿਵ ਨੂੰ, ਬਿਰਤੀ ਨੂੰ ਪਰਮਾਤਮਾ ਦੇ ਨਾਲ ਜੋੜ ਕੇ ਰੱਖੇ। ਪਾਤਸ਼ਾਹ ਜੀ ਕਹਿੰਦੇ ਵੀ ਇਸ ਕਰਮ ਨੂੰ ਅਪਣਾਉਣ ਦੀ ਥਾਂ ਤੇ ਮਨੁੱਖ ਅਣਧਰਮਾਂ ਦੇ ਕਰਮ ਕਾਂਡ ਜਿਹੜੇ ਹਨ, ਜਿਹੜੇ ਸੌਖਿਆਂ ਹੋ ਜਾਂਦੇ ਹਨ, ਕਿਉਂਕਿ ਸਭ ਤੋਂ ਆਮ ਵੀ ਕਿਹਾ ਜਾਂਦਾ ਵੀ ਆਖਣ ਔਖਾ ਸਾਚਾ ਨਾਉ, ਔਖਾ ਤੇ ਪ੍ਰਮਾਤਮਾ ਦਾ ਨਾਮ ਹੈ। ਬਾਕੀ ਤੇ ਜਿਤਨੇ ਵੀ ਧਰਮਾਂ ਦੇ ਕਰਮ ਕਾਂਡ ਹਨ, ਇਹ ਸੌਖਿਆਂ ਹੋ ਜਾਂਦੇ ਹਨ, ਸਰੀਰ ਨਾਲ ਕਰਨੇ ਪੈਂਦੇ ਹਨ। ਸੋ ਸਰੀਰ ਨਾਲ ਕਰਮ ਕਰਨਾ ਕੋਈ ਬਹੁਤਾ ਔਖਾ ਜਾਂ ਕਠਨ ਨਹੀਂ ਹੁੰਦਾ। ਕਰਮ ਕਰਨਾ ਉਦੋਂ ਔਖਾ ਹੁੰਦਾ ਹੈ ਜਦੋਂ ਤੁਹਾਨੂੰ ਸਰੀਰ ਨਾਲ ਕਰ ਰਹੇ ਜਿਹੜੇ ਕਰਮ ਹੋ, ਉਹਦੇ ਵਿੱਚ ਮਨ ਨੂੰ ਜੋੜਨਾ ਪਵੇ। ਪਾਤਸ਼ਾਹ ਜੀ ਨੇ ਫਿਰ ਪਹਿਲੇ ਤੇ ਆਰੰਭਤਾ ਕੀਤੀ ਵੀ ਜਿਨ੍ਹਾਂ ਮਨੁੱਖਾਂ ਨੇ, ਗੁਰਮੁਖ ਜਨਾਂ ਨੇ ਪ੍ਰਮਾਤਮਾ ਦੇ ਸ਼ਬਦ ਦੇ ਨਾਲ ਮਨ ਨੂੰ ਬੰਨ੍ਹ ਲਿਆ, ਭਾਵ ਮਨ ਨੂੰ ਜੋੜ ਕੇ ਰੱਖਿਆ, ਇਕੱਲਾ ਤਨ ਹੀ ਨਹੀਂ ਉਧਰ ਜੋੜਿਆ। ਪ੍ਰਭ ਰਾਤੋ ਸੁਖ ਸਾਰ, RAM ਨਾਮ ਮਨ ਬੇਧਿਆ, ਅਵਰ ਕੇ ਕਰੀ ਵਿਚਾਰ। ਉਹਨਾਂ ਵਾਸਤੇ ਕੋਈ ਵਿਚਾਰ ਨਹੀਂ ਕੀਤੀ ਜਾ ਸਕਦੀ। ਉਹਨਾਂ ਅੰਦਰ ਸ਼ਬਦ ਤੇ ਸੁਰਤ ਕਰਕੇ ਸੁਖ ਆਨੰਦ ਦੀ ਜਿਹੜੀ ਉਤਪੰਨਤਾ ਹੋਈ, ਉਹ ਸਮਝਦੇ ਕਿ ਜਿਉ ਭਾਵੈ ਤਿਉ ਰਾਖ ਤੂੰ, ਉਹ ਪਰਮਾਤਮਾ ਦੀ ਰਜ਼ਾ ਨੂੰ, ਭਾਣੇ ਨੂੰ ਸੱਤ ਕਰਕੇ ਮੰਨ ਲੈਂਦੇ। ਇਹ ਉਹਨਾਂ ਗੁਰਮੁਖ ਜਨਾਂ ਦੀ ਅਵਸਥਾ ਹੈ।